ਸਤਿ ਸ਼੍ਰੀ ਅਕਾਲ ਕਰੋ, ਤੁਸੀਂ ਕਰੋ ਪਹਿਲਾਂ।
ਹੈਲੋ ਗਾਇਜ਼, ਕਿਵੇਂ ਤੁਸੀਂ ਸਾਰੇ? ਹੋਪ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸਤਿ ਸ਼੍ਰੀ ਅਕਾਲ। ਕਿਵੇਂ ਨਾਚੋ ਕਾਸਾ ਕਾਓ।
ਸਲਮਾਨ ਖਾਨ ਦੀ ਰੀਸ ਲਾਈ ਜਾ ਰਹੀ ਹੈ।
ਉਹ ਕਹਿੰਦਾ ਹੁੰਦਾ ਨਾ ਹਰੇਕ ਭਾਸ਼ਾ 'ਚ।
ਹੋਰ ਕੀ ਕੀ ਆਂਦਾ ਹੁੰਦਾ?
ਹੋਰ ਨਹੀਂ ਹੁਣ ਚੇਤਾ ਮੈਨੂੰ।
ਠੀਕ ਆ।
ਗੁੱਡ ਮਾਰਨਿੰਗ ਹੋ ਗਈ ਏ।
ਹਾਂ, ਗੁੱਡ ਮਾਰਨਿੰਗ ਹੋ ਗਈ ਹੈ।
ਦਿਨ ਦਿਹਾੜੀ ਗੱਲ।
ਵੀਰਾ ਰੈਡੀ ਹੋ ਗਿਆ, ਵੀਰਾ ਮੈਨੂੰ ਚੱਲਿਆ ਛੱਡਣ। ਇਹ ਵੀ ਨਹਾ ਧੋ ਕੇ ਰੈਡੀ ਹੈ। ਤੇ ਅੱਜ ਰਾਤ ਤੁਹਾਨੂੰ ਦੱਸਿਆ ਸੀ ਜਿਵੇਂ ਗੈਸਟ ਆਉਣੇ ਆ। ਗੈਸਟ ਕਿਹਨੇ ਆਉਣਾ ਸੀ? ਚਾਚੂ ਹੁਣਾਂ ਨੇ ਆਉਣਾ ਸੀ, ਉਹ ਆ ਗਏ। ਚਾਚੀ ਤੇ ਦਾਦੀ ਦੋਨੋਂ ਆਏ ਆ ਤੇ ਉਹਨਾਂ ਨੂੰ ਲੈ ਕੇ ਉਹ ਹਸਪੀਟਲ ਗਏ ਹੋਏ ਆ। ਆ ਜਾਣਗੇ ਸ਼ਾਮ ਨੂੰ, ਫਿਰ ਮਿਲਾਉਣੇ ਆ। ਦਾਦੀ ਨੂੰ ਤਾਂ ਮੇਬੀ ਐਡਮਿਟ ਕਰ ਲੈਣ ਕਿਉਂਕਿ ਉਹਨਾਂ ਦਾ ਚੈੱਕਅਪ ਵਗੈਰਾ ਹੋਣਾ ਆ। ਤੇ ਉੱਦਾਂ ਵੈਸੇ ਉਹ ਠੀਕ ਨੇ। ਤੇ ਮਿਲਦੇ ਆ ਫਿਰ ਆਪਾਂ ਸ਼ਾਮ ਨੂੰ।
ਕੱਸੋ ਕੱਸੋ ਮਿਸਤਰੀ ਸਾਹਿਬ। ਸ਼ਾਬਾ।
ਹਾਂਜੀ।
ਸਹੀ ਹੈ, ਸਹੀ ਹੈ।
ਸਹੀ ਹੈ।
ਸ਼ਾਬਾ।
ਉਹ ਭਰਾਵਾ, ਸਵੇਰ ਤੱਕ ਥੋੜੀ ਕਰਨਾ ਇੱਥੇ, ਸਹੀ ਕਰ, ਗਰਮੀ ਬਹੁਤ ਆ ਬਾਹਰ। ਮੈਂ ਤਾਂ ਹੱਸ ਦੇ ਕਿੱਦਾਂ ਦਾ।
ਕਹਿ ਰੁਕ ਜਾਓ ਜੀ, ਰੁਕ ਜਾਓ, ਸਾਨੂੰ ਥੋੜਾ ਟਾਈਮ ਲੱਗੇਗਾ।
ਛੱਡ।
ਗਾਲਾਂ ਪੈ ਗਈਆਂ ਹਾਏ। ਕਹਿ ਦੇ ਨੇ।
ਜਿਹਨੇ
ਮਿਸਤਰੀ ਸਾਹਿਬ, ਕਿੰਨਾ ਟਾਈਮ ਲੱਗੂਗਾ?
ਬੋਲੋ, ਸਵੇਰ ਤੱਕ।
ਸਵੇਰ ਤੱਕ ਹੋ ਜੂ?
ਕਿਆ ਟਾਈਮ ਲੱਗੇਗਾ?
ਕਿੰਨਾ ਲੱਗੂਗਾ ਭਾਜੀ?
ਹਾਂ,
ਦੱਸ ਦਿਓ।
ਕਿੰਨਾ ਟਾਈਮ? 5 ਮਿੰਟ, 2 ਮਿੰਟ?
ਸਵੇਰ ਤੱਕ।
2 ਮਿੰਟ।
2 ਮਿੰਟ।
ਕਹਿ ਚਾਹ ਲਿਆਓ ਬਣਾ ਕੇ। ਚਾਹ ਪੀਣਾ ਤੂੰ? ਅੱਛਾ, ਚੱਲ ਖੋਲ ਫਿਰ ਛੇਤੀ ਛੇਤੀ।
ਬਸ ਖੋਲ ਪੁੱਤ ਛੇਤੀ।
ਜੇ ਤੈਨੂੰ ਪੂਰਾ ਮੋਟਰਸਾਈਕਲ ਖੋਲਣਾ ਕਹਤੇ, ਪਤਾ ਨੀ ਕਿੰਨੇ ਸਾਲ ਲੱਗਣੇ ਤੇ।
ਵੱਡਾ ਹੋ ਜਾਊਂਗਾ ਮੈਂ ਉਹਨੇ ਨੂੰ।
ਉਹ ਕੁਛ ਨਹੀਂ, ਲਾਈਟ ਹੀ ਚੇਂਜ ਕਰਦੇ ਸੀ ਉਹਦੀ।
अच्छा, लाइट नहीं, लाइट पूरी चेंज ही कर दी पूरी खुद ही?
ਹਾਂਜੀ।
ਨਹੀਂ ਯਾਰ, ਰਿੰਗ ਚੇਂਜ ਕੀਤੀ।
ਨਹੀਂ, ਇਹ ਰਿੰਗ ਜਿਹਾ ਕਰਿਆ ਬਸ।
अच्छा, मैंने कहा पूरी चेंज कर दी।
ਨਹੀਂ ਨਹੀਂ।
ਨਹੀਂ ਨਹੀਂ, ਉਹ ਨਹੀਂ, ਉਹ ਟੁੱਟ ਗਿਆ ਸੀਗਾ, ਉਹ ਕਰ ਰਹੇ ਸੀ।
ਅੱਛਾ।
ਹੈਲੋ ਕਰੋ।
ਇੱਥੇ ਸਾਈਡ ਤੇ ਕਰਨਾ ਪੈਣਾ।
ਹੇ ਗਾਇਸ,
ਨਿਕਲ ਜਾਣੀ ਹੈ ਇੱਧਰੋਂ ਵਾਧੂ ਮੋਰ ਬੋਲ ਬੋਲ।
ਇਹ ਮੁੰਡਾ ਕੌਣ ਏ? ਸਤਿ ਸ੍ਰੀ ਅਕਾਲ। ਕੀ ਹੋ ਕੀ ਰਿਹਾ?
ਕੀ ਉਹ ਇਹਨਾਂ ਦੀ ਥੋੜੀ ਨਾ।
ਗੱਡੀ ਆਪਣੀ ਆ?
ਯੈਸ।
ਉਹ ਕਹਿੰਦੇ ਹਟਾਉਂਗੇ।
ਵਾਈ?
ਹਾਂਜੀ ਮਿਸਤਰੀ ਸਾਹਿਬ, ਬਣ ਗਿਆ ਮੋਟਰਸਾਈਕਲ?
ਉਹ ਦੋ ਘਰਾਂ ਅੱਗੇ ਖੜਾਣੀ ਸਾਡੀ, ਕਿਉਂਕਿ ਉੱਥੇ ਪਤਾ ਠੀਕ ਆ।
ਹੈਂ, ਕਿੰਨੀ ਪੇਮੈਂਟ ਬਣ ਗਈ? ਹੈਂ, 250 ਰੁਪਈਆ।
ਆਹ ਘਰ ਬਣ ਗਿਆ, ਆਹ ਬਣ ਗਿਆ, ਇੱਥੇ ਖੜਾਉਣੀ।
ਹੈਂ, ਬਣ ਗਿਆ ਮੋਟਰਸਾਈਕਲ? ਚੱਲ ਐਂ ਕਰਦੇ ਫਿਰ, ਐਂ ਕਰਦੇ। ਚਾ ਹੁਣ ਕੀ ਵੇਖੀ ਜਾਨਾ?
ਕੱਢਣੀ ਪੈਂਦੀ ਫਿਰ ਵਿੱਚ।
ਸ਼ੁਸ਼ੂ ਕਰਤੇ ਵਿੱਚ। ਹੈਂ, ਮੈਂ ਕੀ ਨਾ ਓ ਸ਼ੁਸ਼ੂ ਕਰਤੀ। ਹੈਂ, ਬੈਠਾ। ਹਾਏ, ਸੱਪ ਆ ਗਿਆ, ਸੱਪ ਆ ਗਿਆ, ਪਿੱਛੇ ਸੱਪ ਆ ਗਿਆ। ਭੱਜ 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 ਭੱਜ। ਆ ਰਿਹਾ, ਆ ਰਿਹਾ, ਪੈਰਾਂ 'ਚ, ਪੈਰਾਂ 'ਚ, ਪੈਰਾਂ 'ਚ, ਪੈਰਾਂ 'ਚ, ਪੈਰਾਂ 'ਚ ਸੱਪ, ਸੱਪ। ਪਿੱਛੇ ਵੇਖ, ਪਿੱਛੇ। ਹੋਈ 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 ਹੋਈ। ਏ।
ਗਾਇਸ, ਪੰਗਾ ਪੈ ਗਿਆ ਛੋਟਾ ਜਿਹਾ। ਜੀ ਤੁਸੀਂ ਗੱਡੀ ਪਿੱਛੇ ਕਰੋ, ਆਪਾਂ ਗੱਡੀ ਨਹੀਂ ਪਿੱਛੇ ਕਰ ਰਹੇ। ਹੁਣ ਇੱਧਰ ਵੇਖੋ ਕੀ ਹਾਲ ਚਾਲ ਹੋ ਰਿਹਾ। ਉਹਨਾਂ ਨੇ ਵੀ ਚਲਾਤੀ ਸੀ, ਬਟ ਸਟਿਲ ਹੁਣ ਆਪਾਂ ਕਹਿ ਰਹੇ ਹਾਂ ਪਿੱਛੇ ਲਾਓ, ਅਸੀਂ ਨਹੀਂ ਚਲਾ ਰਹੇ। ਬੈਠਾ ਦੇਖੋ, ਆਪਣਾ ਇਕੱਲਾ ਇੰਜੋਏ ਕਰ ਰਿਹਾ ਹੈ। ਕੀ ਹੋਇਆ ਹੈ? ਦੇਖ ਲਓ ਇਸਕੇ ਹਾਲ ਚਾਲ। ਇਹ ਵਿਹਲਾ ਬੈਠਾ, ਸਾਡੇ ਰੋਟੀਆਂ ਬਣਦੀਆਂ। ਇੱਧਰ ਚੱਲ ਰਿਹਾ ਹਜੇ ਤੱਕ ਵੀ। ਉਹਨਾਂ ਨੇ ਲਾ ਲਈ ਪਿੱਛੇ ਗੱਡੀ ਕਰਕੇ, ਹੁਣ ਆਪਣੀ ਉੱਥੇ ਖੜੀ ਹੋਈ ਹੈ ਤੇ हम जा रहे हैं अभी अंदर, because हमारा कोई भी इस लड़ाई में इंटरेस्ट नहीं है। ਚਾਚੂ ਆਏ ਆ, ਉਹ ਮਿਲਾਨੇ ਆ ਤੁਹਾਨੂੰ ਚਾਚੂ ਨਾਲ। ਕਹਿ ਰਹੇ ਆ ਗੱਡੀ ਪਿੱਛੇ ਕਰੋ। ਆਈ ਇੱਕ ਲੇਡੀ ਲਾ ਕੇ ਗੱਡੀ ਵਿਚਾਲੇ ਚਲੀ ਗਈ। ਉਦੋਂ ਮੈਂ ਸਬਜ਼ੀ ਲੈਣ ਚਲੀ ਗਈ, ਨਹੀਂ ਤੇ ਮੈਂ ਤੁਹਾਨੂੰ ਉਹ ਵੀ ਵਿਖਾਉਣਾ ਸੀ। ਗੱਡੀ ਨਹੀਂ ਪਿੱਛੇ ਹੁੰਦੀ, ਤੁਸੀਂ ਕਰੋ ਆਪਣੀ ਪਿੱਛੇ। ਇਹਦਾ ਮਤਲਬ ਇਹ ਥੋੜੀ ਜਿਹਾ ਆਪਾਂ ਇੱਥੇ ਰੈਂਟ ਤੇ ਰਹਿ ਰਹੇ ਹਾਂ ਤੇ ਆਪਣਾ ਸਮਝ ਗਏ ਨਾ। ਇੱਧਰ ਇਹਨੂੰ ਕੋਈ ਇੰਟਰਸਟ ਨਹੀਂ ਲੜਾਈ 'ਚ। ਲੜਾਈ ਨਹੀਂ ਹੈ, ਨॉर्मल ਗੱਲਬਾਤ ਗੱਲਬਾਤ। क्या देखूं, क्या देखूं?
ਤਰੀ ਠੀਕ ਹੈ, ਪਾ ਦਾਂ।
ओके, अच्छा अच्छा, बना दो बना दो, बस हमें भूख लगी है, अभी हमने रोटी खानी है, भूख बहुत लग गई है। ਬੜ ਗਿਆ ਸਾਡਾ। ਉਹਨਾਂ ਨੇ ਲਾਤੀ ਆਪਦੀ ਸਾਈਡ ਤੇ। ਮੈਂ ਐਵੇਂ ਬੋਲਣ ਡਈ ਸੀ ਇੱਧਰ ਕਰੋ ਉੱਧਰ ਕਰੋ। ਪੂਰੀ ਲੜਾਈ ਨਹੀਂ ਕੈਪਚਰ ਕਰ ਸਕਦੇ ਕਿਉਂਕਿ ਸਾਹਮਣੇ ਵਾਲਾ ਜਿਹੜਾ ਲੜਨ ਵਾਲਾ ਹੁੰਦਾ ਨਾ, ਉਹ ਆਪਣੇ ਨਾਲ ਕੰਪਰੋਮਾਈਜ਼ ਨਹੀਂ ਕਰਦਾ ਵੀ ਇਹ ਨਾਲ ਨਾਲ ਵਲੌਗ ਕਰਨ। ਇਸ ਲਈ ਫੀਡਬੈਕ, ਓਨਲੀ ਫੀਡਬੈਕ ਦਿੱਤੀ ਵੀ ਲਾ ਲਈ ਹੁਣ ਉਹਨਾਂ ਨੇ ਆਪਦੀ ਸਾਈਡ ਜੀ ਤੇ।
ਸਾਡੀ ਵੀਡੀਓ ਬਣਾ ਕੇ
ਹਾਂ, ਆਪਣੀ ਗਾੜੀ ਹਟਾਓ ਯਾਰ ਸੇ, ਐਵੇਂ ਹਟਾਓ। ਆ ਦੇ ਇਹਨੇ ਫੁੱਲ ਉਹ ਲਿਆ, ਫੁੱਲ ਇੰਜੋਏ ਕੀਤਾ। ਆ ਲਾ ਕੇ ਸੈਂਡਲ ਲਈ ਤੇ ਬੈਠਾ। ਐਵੇਂ ਕਰੋ, ਐਵੇਂ ਕਰੋ, ਹੈਲੋ ਕਰ ਦੋ, ਹੈਲੋ, ਚਲੋ ਹੈਲੋ ਕਰ ਦੋ, ਹੈਲੋ। ਤੁਸੀਂ ਲੜਾਈ ਦੇਖੀ ਜੀ? ਲੜਾਈ ਦੇਖੀ ਜੀ? ਦੇਖੀ ਜੀ?
ਜਦੋਂ ਪਾਣੀ ਵਿੱਚ ਵੀ ਨਹੀਂ ਆਏ ਕਿਸੇ ਨੇ ਗਲਾ ਤੇ ਚੁੱਕਿਆ ਬੋਲ ਬੋਲ ਕੇ ਦੇ ਲਾ।
ਜ਼ੀਨਤ ਨੂੰ ਕੋਈ ਇੰਟਰਸਟ ਨਹੀਂ ਹੁੰਦਾ ਲੜਾਈ ਚੋਂ, ਕਹਿੰਦੀ ਪਿਆਰ ਨਾਲ ਨਿਬੇੜੋ। ਉਹ ਸੁਣੀ ਸੀ ਜਦੋਂ ਕਹਿੰਦੀ ਸੀ ਲਿਸਨ ਐਕਸਕਿਊਜ਼ ਮੀ, ਉਹਨੂੰ ਜ਼ੀਨਤ ਬੋਲਣ ਦੀ ਸੀ। ਮੈਂ ਕਿਹਾ ਇਹਨੂੰ ਤੂੰ ਤਾਂ ਨਾ ਸਮਝ ਆਉਣੀ, ਐਕਸਕਿਊਜ਼ ਮੀ ਕਿੱਥੋਂ ਸਮਝ ਆਉਣੀ। ਨਿਬੜ ਗਿਆ ਗਾਇਸ, ਨਿਬੜ ਗਿਆ। अपने धन्यवाद। आलू की सब्जी, रायता और हमारी रोटी तैयार है, अभी हम रोटी खाएंगे। मैं चाचू से हेलो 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 करो।
ਤੇ ਮੈਂ ਕਿਹਾ ਪਤਾ ਨੀ ਕੀ ਹੋਇਆ, ਚਾਕੂ ਫੜਾਈ ਹੈ। ਹੈਲੋ। ਮੈਂ ਇੱਧਰ ਵੇਖੀ ਜਾਂਦਾ, ਮੈਂ ਇੱਥੇ ਰੱਖਤਾ।
ਠੀਕ ਹੈ, ਹੁਣ ਰੋਟੀ ਪਾਣੀ ਖਾਣ ਤੋਂ ਬਾਅਦ ਮਿਲਦੇ ਆ। ਚਾਚੂ ਜਦੋਂ ਦੇ ਆਏ ਉਦੋਂ ਤੇ ਗੱਲਾਂ ਤੇ ਗੱਲਾਂ, ਗੱਲਾਂ ਤੇ ਗੱਲਾਂ ਸੁਣਾਈ ਜਾਂਦੇ। आज हम बिजी हैं चाचू की बातें सुनने में। अगर आपको इंटरेस्ट है आप बता सकते हो, हम आपको भी सुनाएंगे, लेकिन अभी वाली जो बात कर रहे हैं वो नहीं सुना सकते। ਚਾਚੂ ਤਾਂ ਸੌਂ ਵੀ ਗਏ। ਮੈਂ ਸੋਚਿਆ ਸੀ ਗੱਲਾਂ ਬਾਤਾਂ ਕਰਾਂਗੇ ਚਾਚੂ ਨਾਲ, ਪਰ ਥੱਕੇ ਹੀ ਮੰਮੀ ਸਵੇਰ ਦੇ।
ਥੱਕੇ ਸੀ ਤੇ ਉਹਨਾਂ ਨੂੰ ਫੀਵਰ ਸੀਗਾ, ਤੁਹਾਨੂੰ ਦੱਸਿਆ ਸੀ ਵੀ ਆਉਣਾ ਸੀ ਤੇ ਫਿਰ ਆਏ ਨਹੀਂ। ਉਹ ਇਸੇ ਕਰਕੇ ਨਹੀਂ ਆਏ ਸੀਗੇ ਕਿਉਂਕਿ ਉਹਨਾਂ ਨੂੰ ਫੀਵਰ ਹੋ ਗਿਆ ਸੀ।
ਅੱਜ ਵੀ ਉਹ ਮੰਮੀ ਸ਼ਾਮੀ ਵੀ ਮੈਡੀਸਿਨ ਲੈ ਕੇ ਆਇਆ ਜਾ ਕੇ।
ਹਾਂ, ਤੇ
ਔਰ ਸਾਰਾ ਦਿਨ ਬਾਰਿਸ਼ ਸੀ ਅੱਜ, ਸਾਰਾ ਦਿਨ ਇੰਨਾ ਮੀਂਹ ਪਿਆ, ਇੰਨਾ ਮੀਂਹ ਪਿਆ, ਬਹੁਤ ਜ਼ਿਆਦਾ।
ਮੀਂਹ ਤਾਂ ਕਮਾਲ ਹੀ ਕਰੀ ਜਾਂਦਾ।
ਤੁਹਾਡੇ ਪੈਂਦਾ ਮੀਂਹ ਤੁਹਾਡੇ ਇਲਾਕੇ 'ਚ? ਸਾਡੇ ਤਾਂ ਬਹੁਤ ਮੀਂਹ ਪੈ ਰਿਹਾ। I don't know why, but ਪੈ ਰਿਹਾ। ਰੋਟੀ ਖਾ ਕੇ ਨਾ ਮਤਲਬ ਇਹ ਸਾੜ ਜਿਹਾ ਪੈਣ ਲੱਗ ਗਿਆ, ਪਤਾ ਨਹੀਂ ਕਿਉਂ। ਮੇਰੇ ਸਵੇਰੇ ਵੀ ਪੈਂਦਾ ਪਿਆ ਸੀ। ਐਸਿਡ ਜਿਹਾ ਬਣ ਗਿਆ।
ਸਬਜ਼ੀ ਪਰ ਵਧੀਆ ਬਣੀ ਸੀ ਨਾ?
ਹਾਂ, ਸਬਜ਼ੀ ਆਲੂ ਬਣਾਈ ਸੀ ਉਬਾਲ ਕੇ, ਪਰ ਬਹੁਤ ਸਵਾਦ ਬਣੀ। मैंने ਨਿਊ ਕਲਚ लेके आया। This is my new clutch.
ਹਾਂ,
ਗੱਲ ਲੜਾਈ ਦੀ ਨਹੀਂ ਹੁੰਦੀ, ਗੱਲ ਮਤਲਬ ਜਦੋਂ ਕੋਈ ਸਾਹਮਣੇ ਵਾਲਾ ਬੰਦਾ ਆਪਦੀ ਈਗੋ ਸੈਟਿਸਫਾਈਡ ਕਰਨ ਵਾਸਤੇ ਵੀ ਹਾਂ ਆਪਦੀ ਈਗੋ ਸੈਟਿਸਫੈਕਸ਼ਨ ਲਈ ਇਹ ਚੀਜ਼ ਕਰੇ ਨਾ ਵੀ ਨਹੀਂ ਅਸੀਂ ਤਾਂ
ਸਮ ਟਾਈਮ ਕੁਝ ਬੰਦੇ ਹਾਂ ਹੁੰਦੇ ਕਿ ਬਸ ਅਸੀਂ ਆ।
ਹਾਂ, ਮਤਲਬ ਆਪਦੇ ਆਪ ਨੂੰ ਜ਼ਿਆਦਾ ਸਮਝਣਾ ਕੁਛ ਵੀ ਹਾਂ ਠੀਕ ਹੈ, ਅਸੀਂ ਐਂ ਆ, ਅਸੀਂ ਉਹ ਆ, ਤੁਸੀਂ ਐਂ ਹੋ, ਤੁਸੀਂ ਉਹ ਹੋ, ਤੁਸੀਂ ਆਪਣੇ ਘਰੇ ਹੋ, ਠੀਕ ਆ। ਔਰ ਦੂਜੀ ਗੱਲ ਇਹ ਕਿ ਕੋਈ ਖਾਸ ਵੱਡੀ ਗੱਲ ਨਹੀਂ ਸੀ, ਉਹ ਇੱਕ ਲੇਡੀ ਹੈ ਇੱਥੇ ਆਪਣੇ ਮੁਹੱਲੇ ਦੇ ਵਿੱਚ, ਉਹ ਕਹਿ ਰਹੀ ਸੀ ਕਿ ਤੁਸੀਂ ਇੱਥੋਂ ਗੱਡੀ ਸਾਈਡ ਕਰੋ, ਮੈਂ ਆਪਣੀ ਗੱਡੀ ਲਾਉਣੀ ਹੈ। ਪਹਿਲਾਂ ਉੱਥੇ ਆਪਣੀ ਗੱਡੀ ਹੀ ਲੱਗਦੀ ਸੀ, ਫਿਰ ਥੋੜ੍ਹੇ ਕੁ ਦਿਨ ਤੱਕ ਆਪਾਂ ਗੱਡੀ ਮਤਲਬ ਆਪਣੀ ਕਿਤੇ ਗਈ ਹੋਈ ਸੀ, ਸਾਈਡ 'ਤੇ ਸੀ। ਹੁਣ ਆਪਣੇ ਲਈ ਗੱਡੀ ਨਹੀਂ ਲਾਈ ਹੋਈ ਆਪਾਂ ਉੱਥੇ ਚਾਚੂ ਵਾਲੀ ਗੱਡੀ, ਮਤਲਬ ਚਾਚੂ ਹੁਣੀ ਆਏ ਆ ਜਿੱਦਾਂ ਅੱਜ, ਤਾਂ ਉਹਨਾਂ ਨੇ ਆ ਕੇ ਉੱਥੇ ਆਪਣੀ ਗੱਡੀ ਲਾ ਤੀ, ਕਿਉਂਕਿ ਉਹਨਾਂ ਨੂੰ ਪਤਾ ਸੀ ਪਹਿਲਾਂ ਉੱਥੇ ਆਪਣੀ ਹੀ ਗੱਡੀ ਲੱਗਦੀ ਸੀ ਹੈ ਨਾ। ਉਹਨਾਂ ਨੂੰ ਉਹ ਜਗ੍ਹਾ ਦਾ ਮਤਲਬ ਜਿੱਥੇ ਜਗ੍ਹਾ ਵਿਹਲੀ ਲੱਗੀ ਉਹਨਾਂ ਨੇ ਉੱਥੇ ਆਪਣੀ ਗੱਡੀ ਲਾ ਤੀ। ਤੇ ਉਹ ਆ ਕੇ ਕਹਿੰਦੀ ਹੋਰਨ ਤੇ ਹੋਰਨ ਮਾਰੀ ਜਾਵੇ, ਹੋਰਨ ਤੇ ਹੋਰਨ ਮਾਰੀ ਜਾਵੇ। ਭਾਬੀ ਗਈ, ਭਾਬੀ ਨੂੰ ਕਹਿੰਦੇ ਵੀ ਮਤਲਬ ਸਾਈਡ ਕਰੋ ਗੱਡੀ ਤੇ ਹਾਂ ਨਾ ਵੀ ਸਾਈਡ ਕਰੋ ਗੱਡੀ ਤੇ ਇੱਦਾਂ ਇੱਦਾਂ ਕਰਕੇ।
ਵਿਨੇ ਦੇ ਮਾਤਾ ਜੀ।
ਤੇ ਉਹ ਕਹਿੰਦੇ ਵੀ ਕੋਈ ਨਾ ਤੁਸੀਂ ਪਿੱਛੇ ਲਾ ਲਓ, ਉਹਨਾਂ ਨੇ ਵੀ ਪੋਲਾਈਟਲੀ ਜਿਹੇ ਵੇ ਨਾਲ ਇੱਦਾਂ ਕਿਹਾ। ਫਿਰ ਕਹਿੰਦੀ ਅਖੇ ਨਹੀਂ, ਉਹਨਾਂ ਨੂੰ ਕਹੋ ਜਿੰਨਾਂ ਦੀ ਹੈਗੀ ਹੈ, ਕਿੰਨਾ ਹੈ, ਕਿੰਨਾ ਦੀ ਹੈ, ਕਿੰਨਾ ਦੀ, ਐਵੇਂ ਜਿਹੇ ਬੋਲਣ ਲੱਗ ਗਏ। ਫਿਰ ਮੈਂ ਆਈ ਮਤਲਬ ਇੱਦਾਂ ਤੇ ਮੈਂ ਕਿਹਾ ਹਾਂਜੀ ਦੱਸੋ। ਕਹਿੰਦੇ ਗੱਡੀ ਸਾਈਡ ਕਰੋ, ਨਹੀਂ ਕਹਿੰਦੇ ਗੱਡੀ ਪਿੱਛੇ ਕਰੋ, ਮੈਂ ਗੱਡੀ ਲਾਉਣੀ ਹੈ। ਮੈਂ ਕਿਹਾ ਤੁਸੀਂ ਪਿੱਛੇ ਲਾ ਲਓ, ਪਿੱਛੇ ਬਹੁਤ ਸਪੇਸ ਪਈ। ਕਹਿੰਦੇ ਨਹੀਂ, ਮੇਰੀ ਡੇਲੀ ਉੱਥੇ ਲੱਗਦੀ, ਮੈਂ ਉੱਥੇ ਲਾਉਣੀ ਹੈ। ਮੈਂ ਕਿਹਾ ਨਹੀਂ, ਫਿਰ ਉੱਥੇ ਤਾਂ ਨਹੀਂ ਲੱਗ ਸਕਦੀ ਹੈ, ਤੁਸੀਂ ਪਿੱਛੇ ਲਾ ਲਓ। ਫਿਰ ਉਹਨੇ ਨਾ
ਉਹ ਨਾ ਗੱਡੀ ਦੇ ਪਿੱਛੇ ਕਿਹਦੀ ਗੱਡੀ ਲੱਗੀ ਹੋਈ ਆ, ਉਹ ਵਾਈਟ ਵਾਲੀ?
ਉਹ ਉਹਨਾਂ ਦੀ ਇਸ ਤੇ ਫਿਰ ਉਹ ਕਹਿਣ ਲੱਗ ਗਈ ਫਿਰ ਕਹਿੰਦੇ ਕਿ ਇੱਥੇ ਆਪਣੇ ਬੂਹੇ 'ਚ ਲਾ ਗਈ।
ਇਹਨਾਂ ਦੀ?
ਕਹਿੰਦੇ ਨਹੀਂ, ਇਹ ਤਾਂ ਫਿਰ ਇੱਥੇ ਹੀ ਖੜੂਗੀ।
ਹਾਂ, ਇੱਥੇ ਲਾ ਗਈ ਇੱਥੇ।
ਹਾਂ, ਇੱਥੇ ਖੜੀ ਕਰਤੀ। ਤੇ ਫਿਰ ਓਨਰ ਆਇਆ ਸਾਡਾ ਉੱਪਰ, ਕਹਿੰਦਾ ਮੈਂ ਕੰਪਲੇਂਟ ਕਰ ਦੂੰਗਾ, ਆਪ ਹਮਾਰੇ ਗੇਟ ਕੇ ਸਾਹਮਣੇ ਨਹੀਂ ਲਗਾ ਸਕਤੇ। ਕਹਿੰਦੇ ਕੋਈ ਨਾ, ਤੂੰ ਕੰਪਲੇਂਟ ਹੀ ਕਰ। ਫਿਰ ਮੁੜ ਕੇ ਉਹਦਾ ਮੁੰਡਾ ਆਇਆ, ਦੋ ਤਿੰਨ ਮੁੰਡੇ ਲੈ ਕੇ, ਤੇ ਉਹ ਕੁਛ ਨਹੀਂ, ਮਤਲਬ ਲਾਈਕ ਬੜੇ ਪੋਲਾਈਟਲੀ ਜਿਹੇ ਵੇ ਨਾਲ ਗੱਲ ਸੋਲਵ ਹੋ ਗਈ ਕਿ it's okay ਵੀ ਅਸੀਂ ਕਿਹਾ ਨਹੀਂ, ਅਸੀਂ ਨਹੀਂ ਪਿੱਛੇ ਕਰ ਰਹੇ, ਤੁਸੀਂ ਆਪਣੇ ਪਿੱਛੇ ਲਗਾ ਲਓ। ਉਹਨਾਂ ਨੇ ਇੱਕ ਦੋ ਗੱਲ ਮਤਲਬ ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ। ਐਕਚੁਅਲ 'ਚ ਕੀ ਹੋਇਆ ਸੀ, ਥੋੜ੍ਹੇ ਦਿਨ ਪਹਿਲਾਂ, 4-5 ਦਿਨ ਪਹਿਲਾਂ ਗੱਡੀ ਜਿੱਦਣ ਆਪਾਂ ਮੇਲੇ ਜਾਣਾ ਸੀ, ਸੰਡੇ ਦੀ ਗੱਲ ਆ ਹਨਾ, ਉੱਦਣ ਵੀਰੇ ਨੇ ਗੱਡੀ ਉੱਥੇ ਲਾਈ ਸੀ ਭਾਜੀ ਵਾਲੀ।
ਹੂੰ ਹੂੰ
ਤੇ ਇਹ ਆਈ ਕਿਤੇ ਉੱਧਰੋਂ, ਇਹਨੇ ਹੋਰਨ ਮਾਰਿਆ ਤੇ ਲਾਡੂ ਨੂੰ ਸੁਣ ਗਿਆ ਹਨਾ, ਤੇ ਵੀਰੇ ਨੇ ਮਤਲਬ ਆਂਦਾ ਆਪਾਂ ਤਾਂ 10 ਮਿੰਟ ਤੱਕ ਨਿਕਲਣੇ ਆ, ਉਹਨੇ ਪਿੱਛੇ ਕਰ ਲਈ।
ਹੂੰ ਹੂੰ ਹੂੰ।
ਇਹ ਉਹ ਚੀਜ਼ ਦੀ ਗਿੱਝੀ ਵੀ ਹਾਂ ਉੱਦਣ ਕਰ ਲਈ ਸੀ, ਤੇ ਵੀਰੇ ਨੂੰ ਆਂਹਦੀ ਤੁਸੀਂ ਉਸ ਦਿਨ ਤੱਕ ਆਪਣੀ ਉਸ ਦਿਨ ਤੋਂ ਕਰ ਹੀ ਲਈ ਸੀ।
भैया उस दिन तो आपने कर ली।
ਹਾਂ ਭਈਆ ਤਾਂ ਆਪ ਉਸ ਦਿਨ ਤੋਂ ਆਪਨੇ ਕਰ ਲਈ ਸੀ। ਮੈਂ ਕਿਹਾ ਉਸ ਦਿਨ ਭਈਆ ਦੀ ਆਪ ਭੈਣ ਵਾਲੀ ਭੈਣ ਨਹੀਂ ਸੀ ਨਾ ਆਈ ਸੀ ਜਿਹੜੀ ਉਸ ਦਿਨ ਇਹਨੇ ਕਰ ਲਈ ਸੀ। ਹਾਂ,
ਠੀਕ ਹੈ।
ਬਟ ਪਿੰਡ ਹੁੰਦਾ ਨਾ ਸਵਾਦ ਆ ਜਾਣਾ ਸੀ ਲੜਨ ਦਾ। ਇਹ ਬੜੀ ਪਿਆਰ ਨਾਲ ਗੱਲ ਕਰਨ ਨਾਲ ਕਿਹੜੀ ਲੜਾਈ।
ਮਜ਼ਾ ਨਹੀਂ ਆਇਆ ਹੈ। ਹੈ।
ਯਾਦ ਆ ਤਾਰ ਵੱਡੀ ਤੇ ਲੜਾਈ ਹੋਈ ਸੀ? ਆਹਾ ਸਵਾਦ ਆਇਆ।
ਆਹੋ, ਮੈਨੂੰ ਨੀ ਗਾਇਸ ਲੜਾਈ ਲੜੂਈ ਜੀ ਪਸੰਦ।
ਹਾਂ, ਇਹ ਵਧੀਆ ਆਪਣੀਆਂ ਰੋਟੀਆਂ ਰਾਟੀਆਂ ਬਣਾਈ ਜਾਂਦੀ ਸੀ ਅੰਦਰ। ਉਹ ਜਨਾਨੀ ਵੀ ਪੜ੍ਹੀ ਲਿਖੀ ਸੀਗੀ, ਉਹ ਜ਼ਿਆਦਾ ਲੜਾਈ ਵਾਲੀ ਹੈ ਨਹੀਂ।
ਹਾਂ, ਉਹ ਲੜਾਈ ਵਾਲੀ ਹੈਗੀ ਨਹੀਂ ਸੀ।
ਉਹ ਨਹੀਂ ਸੀ ਹੈਗਾ Well educated.
ਐਜੂਕੇਟਡ ਪੀਪਲਸ।
ਯਾ अगर रात को फिर किसी ने बोला कि गाड़ी यहाँ लगा लो, वहाँ लगा लो, फिर हॉर्न वॉर्न सुने तो फिर उठ के साइड कर लेना। यही तो साइड करना, सारा दिमाग खराब।
ਇਹ ਆਂਦੀ, ਮੈਂ ਨਹੀਂ ਖੋਲੂੰਗੀ ਗੇਟ, ਜਿਤਨੀ ਮਰਜ਼ੀ ਬੈਲ ਲਗਾਤੇ ਰਹਿਣਾ।
हाँ तो लगाते रहे, ਸਾਨੂੰ ਵੀ ਅਗਲੇ ਦਿਨ ਗੱਡੀ ਭੰਨ ਜਾਣਗੇ।
ਉਹ ਲਾ ਲਈ ਹੁਣ ਉਹਨਾਂ ਨੇ ਗਾਇਸ।
ਤੇ ਚਾਚੂ ਤਾਂ ਸੌਂ ਗਏ, ਅਸੀਂ ਵੀ ਸੌਂਦੇ ਆ, ਜਾ ਕੇ ਮਿਲਦੇ ਆ ਕੱਲ ਵਾਲੇ ਵਲੌਗ 'ਚ। ਉਮੀਦ ਕਰਦੇ ਆ ਕੱਲ ਕੁਛ ਨਾ ਕੁਛ ਵਿਖਾਉਣ ਯੋਗ ਹੋਏਗਾ।
ਸਵੇਰੇ ਚਾਚੂ ਨੇ ਹਸਪੀਟਲ ਜਾਣਾ ਆ ਤੇ ਜਲਦੀ ਉੱਠਣਾ, ਸੌਂ ਜਾਈਏ।
ਲਓ ਜੀ, ਵਾਕ ਕਰਦੇ ਕਰਦੇ ਆਉਣੇ ਜਾਂਦੀਆਂ ਤੇ ਕਾਫੀ ਪੀਣੀ, ਤੇ ਕਾਫੀ ਵਾਲੇ ਪਾਊਚ ਮੁੱਕੇ ਪਏ ਸੀ। ਹੁਣ ਆਪਾਂ ਚੱਲਦੇ ਆਂ ਕਾਫੀ ਲੈਣ ਵਾਸਤੇ। ਤੇ ਆਹ ਦੇਖੋ ਮੇਰੇ ਕੰਮ ਅੱਗੇ ਮੈਂ ਹੁਣੇ ਦੇਖਿਆ ਵੀ ਆਹ ਜਿਹੜਾ ਮਾਸਕ ਮੈਂ ਇੱਥੇ ਟਾਂਗਿਆ ਗਲੀ 'ਚ। ਵੈਸੇ ਚੱਕਰ ਤਾਂ ਕੋਈ ਨਹੀਂ, ਪਰ ਫਿਰ ਵੀ ਜੇ ਕੋਈ ਲੈ ਜਾਂਦਾ ਤਾਂ ਘਾਟਾ ਪੈ ਜਾਣਾ ਸੀ ਕੰਪਨੀ ਨੂੰ, ਕਿਉਂਕਿ ਮੈਂ ਆਹ ਤਾਂ ਹੈਗਾ ਹੀ ਹੈਗਾ, ਇਹ ਨਾਲ ਮੈਂ ਦੂਜਾ ਮਾਊਂਟ ਵੀ ਉੱਤੇ ਫਿਕਸ ਹੀ ਕੀਤਾ ਹੋਇਆ ਪਰਮਾਨੈਂਟ ਫੈਵੀਕਵਿਕ ਲਾ ਕੇ। ਲਓ ਜੀ, ਇਹ ਬਲਿੰਕ ਕਰਨ ਡਈ ਏ, ਕਦੀ ਕਦੀ ਐ ਡਰਾਉਂਦੀ ਰਹਿੰਦੀ ਏ। ਹਾਂ, ਹੁਣ ਠੀਕ ਹੈ ਇਹ ਹਾਲੇ ਤਾਂ ਇੱਕ ਦੋ ਦਿਨ ਨਿਕਲ ਜੇ, ਕਿਉਂਕਿ ਹੁਣ ਆਪਾਂ ਚਲਾਉਂਦੇ ਹੀ ਨਹੀਂ। ਬਾ ਇੱਕ ਅੱਧੀ ਵਾਰੀ ਜਾ ਆਏ, ਦੀਦੀ ਨੂੰ ਲੈ ਆਏ, ਦੀਦੀ ਨੂੰ ਛੱਡ ਆਏ। ਹੁਣ ਆਪਾਂ ਚੱਲਦੇ ਆਂ ਕਾਫੀ ਲੈਣੇ। ਹੁਣ ਤਾਂ ਜੇ ਗਾਇਸ ਇੱਥੇ ਮਾੜਾ ਜਿਹਾ ਵੀ ਆਉਣਾ ਹੋਵੇ ਨਾ, ਬਾਈਕ ਤੇ ਆਈਦਾ। ਤੁਰਨ ਦੀ ਹੁਣ ਉਹ ਹੋ ਗਈ ਘਾਲੋਂ, ਤਾਂ ਕਰਕੇ ਦੇਖਦੇ ਆਂ ਕਾਫੀ ਮਿਲਦੀ ਕਿ ਨਹੀਂ, ਖਤਮ ਹੋਈ ਪਈ ਸੀ। ਲਓ ਜੀ, ਵਾਪਿਸ ਆਪਾਂ ਆ ਗਏ ਆਂ। ਹੁਣ ਆਪਾਂ ਪੀਵਾਂਗੇ ਕਾਫੀ। ਚਲੋ ਜੀ। ਲਓ ਜੀ, ਅੱਜ ਆਪਾਂ ਪੀਵਾਂਗੇ ਨੈਸਕੈਫੇ ਦੀ ਕਾਫੀ। ਦੂਜੇ ਪਾਊਚ ਖਤਮ ਸੀ, ਤਾਂ ਕਰਕੇ ਮਿਲੇ ਨਹੀਂ। ਤਾਂ ਹਾਂ, ਦੂਜੇ ਮਿਲੇ ਨਹੀਂ ਤਾਂ ਹੀ ਹੋਈ।
Guys, we are mad people. Cheers. आधी रात को पियेंगे कॉफी। आपको आशी लगी? हमको तो ऑलवेज अच्छी ही लगती है। ਗਾਇਸ, ਕਾਫੀ ਪੀ ਲਈ ਆਪਾਂ। ਕਾਫੀ ਪੀ ਕੇ ਬਸ ਕੁਛ ਨਹੀਂ, ਵੈਸੇ ਮਨ ਕੀਤਾ ਕਾਫੀ ਪੀ ਲਈਏ, ਕਿਉਂਕਿ ਇਦਾਂ ਹੀ ਚਾਚੂ ਵੀ ਬੈਠੇ ਸੀ ਰੋਟੀ ਖਾ ਕੇ ਤੇ ਸੌਂ ਗਏ ਸੀ। ਉਹ ਫੇਰ ਉੱਠ ਗਏ, ਕਹਿੰਦੇ ਮੈਂ ਗੋਲੀਆਂ ਖਾਣੀਆਂ। ਗੋਲੀਆਂ ਖਾਂਦੇ ਖਾਂਦੇ ਚੇਤਾ ਭੁੱਲ ਗਈ ਕਿਹੜੀਆਂ ਖਾ ਲਈਆਂ, ਕਿਹੜੀਆਂ ਖਾਣੀਆਂ, ਕਨਫਿਊਜ਼ਨ ਦੇ ਵਿੱਚ ਖਾਧੀਆਂ ਹੀ ਨਹੀਂ। ਫਿਰ ਆਪਾਂ ਕਿਹਾ ਚਲੋ ਕਾਫੀ ਬਣਾ ਲੈਂਦੇ ਹਾਂ। ਹੁਣ ਆਪਾਂ ਕਾਫੀ ਪੀ ਲਈ ਆ ਤੇ ਫਿਰ ਹੁਣ ਓਕੇ, ਮਿਲਦੇ ਆਪਾਂ ਕੱਲ ਵਾਲੇ ਵਲੌਗ 'ਚ। Bye, good night, see you soon morning, bye bye, good night.